ਖਾਸੀਅਤ ਪਹਿਲਾਂ ਆਪਣਾ ਮੱਛੀ ਗਾਟਾ ਚੇਂਜ ਆ ਬਈ, ਪੰਜਾਬ 'ਚ ਕਿਸੇ ਟਰਾਲੇ ਦਾ ਇਸ ਤਰ੍ਹਾਂ ਗਾਟਾ ਨਹੀਂ ਜਿਹੜਾ ਆਪਣਾ। ਕਾਲੀ ਘੋੜੀ ਬਈ ਆਪਣੀ ਓਵਰਲੋਡ ਘੋੜੀ ਹੈ ਇਹ, ਜਿੰਨਾ ਮਰਜ਼ੀ ਓਵਰਲੋਡ ਵਜਨ ਚਕਾ ਲਓ ਇਹ ਤੇ ਚੱਕੂਗੀ ਇਹ।
ਠੀਕ ਹੈ।
ਸੋਚ ਹੀ ਬਸ ਇਹੀ ਦੀ ਹੈ ਵੀ ਡੈਕੋਰੇਸ਼ਨ ਵੀ ਹੋਵੇ, ਚੀਜ਼ ਵਧੀਆ ਹੋਵੇ। ਦੋ ਬੰਦੇ ਸਾਡੇ ਇਸੇ ਕੰਮ ਤੇ ਹੀ ਹੈ। ਡਾਲਾ ਵੀਰੇ ਸਾਰਾ ਵੀ ਖੁੱਲਦਾ ਹੁੰਦਾ।
ਹਾਂਜੀ,
ਤਬਦੀਲੀ ਇਹਦੇ ਵਿੱਚ ਆਹ ਲੌਕ ਪਹਿਲਾਂ ਇੱਕ ਲੱਗਿਆ ਹੁੰਦਾ, ਹਲੇ ਵੀ ਤਕਰੀਬਨ ਹਰੇਕ ਦੇ ਇੱਕੋ ਹੀ ਲੱਗਿਆ ਹੋਊ।
ਠੀਕ ਹੈ। ਹਾਂ ਜੀ,
ਇਹ ਇੱਕ ਕਰਕੇ ਜਦੋਂ ਦਾਣੇ ਵਾਲੇ ਡਾਲਾ ਪਿੱਛੇ ਹਟ ਜਾਂਦੇ, ਇਹਦੇ ਅਸੀਂ ਡਬਲ ਕਰਤਾ ਸਿਸਟਮ। ਇਹ ਕਲੱਚ ਲੌਕ, ਹਾਂਜੀ, ਕਲੱਚ ਦੱਬਾਂਗੇ ਤਾਂ ਖੁੱਲੂਗਾ ਇਹ, ਨਹੀਂ ਖੁੱਲਦਾ ਨਹੀਂਗਾ, ਖੁੱਲਦਾ ਨਹੀਂ, ਜੇ ਮਰਜ਼ੀ ਖੋਲੀ ਚੱਲ ਗਿਆ।
ਹਾਂ, ਸਕੂਟਰ ਕਲੱਚ ਲੌਕ ਹੈ। ਠੀਕ ਹੈ, ਨਹੀਂ ਖੁੱਲਦਾ ਨਹੀਂ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਵਾਲਿਆਂ ਵਾਲੀ ਦੇ ਵਿੱਚ ਖੜੇ ਆ, ਬਾਈ ਰਾਜਸਥਾਨੀ ਕੋਲੇ ਆਏ ਸੀ, ਜਿਹੜੇ ਬਾਈ ਦਾ ਟਰਾਲਿਆਂ ਦਾ ਕੰਮ ਹੈ, ਤੇ ਸਾਰੀ ਜਾਣਕਾਰੀ ਲਵਾਂਗੇ ਬਾਈ ਤੋਂ। ਤੇ ਸਤਿ ਸ੍ਰੀ ਅਕਾਲ ਬਾਈ ਰਾਜਸਥਾਨੀ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਠੀਕ ਹੈ ਜੀ, ਵਧੀਆ। ਹੋਰ ਤੁਸੀਂ ਦੱਸੋ?
ਚੜ੍ਹਦੀ ਕਲਾ ਭਰਾ।
ਠੀਕ ਹੈ ਜੀ।
ਤੇ ਕਿੰਨਾ ਕੁ ਪੁਰਾਣਾ ਕੰਮ ਹੈ ਆਪਣਾ ਟਰਾਲਿਆਂ ਦਾ?
ਕੰਮ ਵੀਰੇ 2003 ਦਾ ਆਪਣਾ।
2003 ਦਾ।
ਹਾਂਜੀ, ਟਰਾਲੇ ਆਪਾਂ ਟੌਪ ਦੇ ਜਿਹੜੇ ਵਧੀਆ ਕੁਆਲਿਟੀ 'ਚ ਬਣਨ ਲੱਗੇ ਇਹ 2009-10 ਤੋਂ ਟਰਾਲਿਆਂ ਦਾ ਕੰਮ ਉਦੋਂ ਕਰਿਆ।
ਠੀਕ ਹੈ, ਠੀਕ ਹੈ,
ਪਹਿਲਾਂ ਆਪਣਾ ਸਾਰਾ ਰਿਪੇਅਰ ਦਾ ਕੰਮ ਸੀ।
ਠੀਕ ਹੈ। ਹੁਣ ਤਾਂ ਕਹਿੰਦੇ ਵੀ ਕੰਪੀਟੀਸ਼ਨ ਵੀ ਹੋ ਗਿਆ ਭਰਾ, ਤੇ ਬਾਕੀ ਹੁਣ ਇਹੋ ਜਿਹਾ ਜ਼ਮਾਨਾ ਆ ਗਿਆ, ਕਹਿੰਦੇ ਟਰਾਲਾ ਤਕਰੀਬਨ ਘਰੇ ਖੜਾ ਸੋਹਣਾ ਲੱਗਣਾ ਚਾਹੀਦਾ, ਤੇ ਬਾਕੀ ਊਂ ਵੀ ਚੰਗਾ ਹੋਣਾ ਚਾਹੀਦਾ। ਉਹ ਚ ਕੀ ਕੀ ਤਬਦੀਲੀਆਂ ਤੁਸੀਂ ਕੀ ਕੀ ਖਾਸੀਅਤ ਕਰ ਰਹੇ ਹੋ?
ਤਬਦੀਲੀਆਂ ਸਾਰੀਆਂ ਬਈ, ਘਰੇ ਖੜਾ ਸੋਹਣਾ ਵੀ ਲੱਗਣਾ ਚਾਹੀਦਾ, ਸਾਰੇ ਕੰਮ ਵੀ ਆਉਣਾ ਚਾਹੀਦਾ, ਟਰੈਕਟਰ ਮਗਰ ਵੀ ਵਧੀਆ ਚੱਲਣਾ ਚਾਹੀਦਾ।
ਹਾਂਜੀ ਹਾਂਜੀ,
ਕੱਲੇ ਸੋਹਣੇ ਦਾ ਵੀ ਨਹੀਂ, ਉਹ ਆਪਣੇ ਫਿਊਚਰ ਸਾਰੇ ਆ ਇਹਦੇ ਵਿੱਚ, ਕੱਲਾ ਸੋਹਣਾ ਨਹੀਂ ਟਰਾਲਾ ਆਪਣਾ ਖੁੱਲ ਜਾਂਦਾ।
ਠੀਕ ਹੈ। ਵੀ ਬਣਾਈ ਤਾਂ ਕੁੱਲ ਜਾਂਦਾ ਹਨਾ, ਕੁੱਲ ਬਣਾਈ ਜਾਂਦਾ।
ਹਾਂ, ਇਹਦੇ ਵਿੱਚ ਸਾਰੀਆਂ ਥਿਊਰੀਆਂ।
ਤੁਸੀਂ ਕੀ ਖਾਸੀਅਤ ਹੈ?
ਖਾਸੀਅਤ ਪਹਿਲਾਂ ਆਪਣਾ ਮੱਛੀ ਗਾਟਾ ਚੇਂਜ ਆ ਬਈ, ਪੰਜਾਬ 'ਚ ਕਿਸੇ ਟਰਾਲੇ ਦਾ ਇਸ ਤਰ੍ਹਾਂ ਗਾਟਾ ਨਹੀਂ ਜਿਹੜਾ ਆਪਣਾ।
ਹਾਂਜੀ,
ਇਹ ਕੱਲਾ ਸ਼ੋਅ ਵਾਸਤੇ ਨਹੀਂਗਾ, ਇਹ ਕੰਮ ਵੀ ਹੈ, ਪਾਈਪ ਵੀ ਲੌਕ ਕਰਦਾ, ਗਾਟੇ ਦੀ ਮਜ਼ਬੂਤੀ ਵੀ ਹੈ, ਗਾਟਾ ਵੀ ਭਰਮ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੂਜੀ ਗੱਲ ਆਪਣਾ ਕੰਮ ਹੈ ਜਿਹੜਾ ਥੱਲੇ ਜੈਕ ਵਾਲੀ ਘੋੜੀ ਦਾ।
ਜੈਕ ਵਾਲੀ ਘੋੜੀ ਉਹ ਕਿੱਥੇ ਲਾਤੀ ਬਾਈ?
ਹਾਂਜੀ, ਜੈਕ ਵਾਲੀ ਘੋੜੀ, ਜੈਕ ਵਾਲੀ ਘੋੜੀ ਬਈ ਆਪਣੀ ਓਵਰਲੋਡ ਘੋੜੀ ਹੈ ਇਹ, ਜਿੰਨਾ ਮਰਜ਼ੀ ਓਵਰਲੋਡ ਵਜਨ ਚਕਾ ਲਓ ਇਹ ਤੇ ਚੱਕੂਗੀ ਇਹ, ਕੋਈ ਇਹਦੇ ਚ ਤੇੜ ਵੀ ਨਹੀਂ ਆਉਂਦੀ।
ਠੀਕ ਹੈ, ਠੀਕ। ਹਾਂ, ਟੁੱਟਣਾ ਤਾਂ ਪਰੇ ਹੈ, ਤੇੜ ਵੀ ਨਹੀਂ ਆਉਂਦੀ।
ਟੁੱਟਣਾ ਤਾਂ ਇਹਨੇ ਪਰੇ ਹੈ, ਟੁੱਟਣ ਵਾਲਾ ਤਾਂ ਨਾ ਪਰੇ, ਤੇੜ ਵੀ ਨਹੀਂ ਆਉਂਦੀ, ਕਿਉਂਕਿ ਇਹ ਲੇਜ਼ਰ ਕਟਿੰਗ ਦੇ ਵਿੱਚ ਪਲੇਟਾਂ ਬੋਰ ਹੁੰਦੀਆਂ ਆਪਣੀਆਂ, ਉਹਦੇ 'ਚ ਹੀ ਬਣਾ ਕੇ ਘੋੜੀ ਦੇ ਵਿੱਚ ਫਿਟਿੰਗ ਹੁੰਦੀਆਂ। ਚਾਹੇ ਅਸੀਂ ਵੈਲਡਿੰਗ ਵੀ ਘੱਟ ਕਰ ਦਈਏ ਤਾਂ ਵੀ ਨਹੀਂ ਹਲਦੀ ਇਹ।
ਠੀਕ, ਠੀਕ ਹੈ ਜੀ। ਤੇ ਜੇ ਹੁਣ ਆਪਾਂ ਇਹਦੇ ਹਿੱਸੇ ਦੀ ਗੱਲ ਕਰੀਏ, ਕੈ ਨਟੀ ਕੈ 10 ਨਟੀ ਹੱਬ।
ਹਾਂਜੀ, ਇਹ 10 ਨਟੀ ਹੱਬ ਹੈ ਜੀ, ਸਟੀਲੀ ਹੱਬ ਹੈ, ਨਵੇਂ ਵਾਇਰਿੰਗ ਹੈ ਇਹ 'ਚ, ਡੱਬੀ ਬੰਦ ਸਾਰੇ,
ਠੀਕ ਹੈ, ਆਹ ਦੇਖ। ਠੀਕ ਹੈ ਜੀ, ਨਵੇਂ ਬੈਰਿੰਗ ਨੇ, ਡੱਬੀ ਬੰਦ।
ਯੈਲ ਵਾਲਾ ਗਰੀਸ ਉਹ ਆਪਣਾ ਚਲਮਾ ਕੰਮ ਨਹੀਂਗਾ, ਸਾਰਾ ਇੱਕ ਨੰਬਰ ਕੰਮ ਹੋ।
ਠੀਕ ਹੈ ਜੀ। ਤੁਸੀਂ ਮਿੱਤਰੋ ਚੈੱਕ ਕਰ ਸਕਦੇ ਹੋ ਨਾ, ਮੇਰਾ ਜੀ ਕਰਦਾ ਵੀ ਟਰਾਲੇ ਨੂੰ ਦੇਖੀ ਤੁਰਿਆ ਜਾਵਾਂ। ਆਹ ਕਿੱਥੋਂ ਸੁੱਝਿਆ, ਆਹ ਕਿਵੇਂ ਜੇ ਲਾਤਾ ਤੁਸੀਂ ਖੰਡਾ?
ਇਹ ਵੀਰੇ ਬਸ ਸੋਚ ਹੀ ਬਸ ਇਹੀ ਦੀ ਹੈ ਵੀ ਡੈਕੋਰੇਸ਼ਨ ਵੀ ਹੋਵੇ, ਚੀਜ਼ ਵਧੀਆ ਹੋਵੇ। ਦੋ ਬੰਦੇ ਸਾਡੇ ਇਸੇ ਕੰਮ ਤੇ ਹੀ ਹੈ, ਇਸੇ ਕੰਮ ਤੇ ਹੀ ਹੈ ਵੀ ਜਿਨ੍ਹਾਂ ਨੇ ਡਿਜ਼ਾਈਨਿੰਗ ਭਾਲ ਭਾਲ ਡਿਜ਼ਾਈਨਿੰਗ ਹੀ ਲਾਉਣੀ ਹੈ।
ਠੀਕ ਹੈ, ਦੋ ਬੰਦੇ ਇਸੇ ਕੰਮ ਦੀ ਨੇ,
ਬਾਕੀ ਗਾਹਕ ਦੀ ਚੁਆਇਸ ਹੈ, ਜੇ ਕੋਈ ਗਾਹਕ ਵੀ ਕਹੇ ਵੀ ਮੇਰੇ ਖੰਡਾ ਲਾ ਦਿਓ, ਤਲਵਾਰ ਲਾ ਦਿਓ, ਆਹ ਚੀਜ਼ ਗਾਹਕ ਦੀ ਪਹਿਲ ਹੈ ਤੇ ਗਾਹਕ ਦੀ ਪਹਿਲ ਹੈ ਤੇ ਸਾਡੀ ਸੋਚ ਉਦੋਂ ਪਿੱਛੇ ਹੈ, ਲਾਉਣੇ ਅਸੀਂ ਵੀ ਜ਼ੋਰ ਪੂਰਾ।
ਮੋਡੀਫਾਈ ਕਰਨੀ। ਹਾਂਜੀ, ਠੀਕ, ਠੀਕ ਹੈ, ਗਾਹਕ ਦੀ ਪਹਿਲ ਹੈ। ਠੀਕ, ਠੀਕ ਹੈ ਜੀ। ਹੋਰ ਇਹਦੇ ਡਾਲੇ 'ਚ ਤਬਦੀਲੀ, ਜਿਵੇਂ ਪਹਿਲਾਂ ਵਿੱਚ ਵੱਜਦੇ ਸੀ ਜਾਂ ਲੱਗ ਜਾਂਦੇ ਸੀ, ਕੋਈ ਤਬਦੀਲੀ ਹੈ?
ਡਾਲਾ ਵੀਰੇ ਸਾਰਾ ਵੀ ਖੁੱਲਦਾ ਹੁੰਦਾ।
ਹਾਂਜੀ,
ਤਬਦੀਲੀ ਇਹਦੇ ਵਿੱਚ ਆਹ ਲੌਕ ਪਹਿਲਾਂ ਇੱਕ ਲੱਗਿਆ ਹੁੰਦਾ, ਹਲੇ ਵੀ ਤਕਰੀਬਨ ਹਰੇਕ ਦੇ ਇੱਕੋ ਹੀ ਲੱਗਾ ਹੋਊ।
ਠੀਕ ਹੈ, ਹਾਂ ਜੀ।
ਇਹ ਇੱਕ ਕਰਕੇ ਜਦੋਂ ਦਾਣੇ ਵਾਲੇ ਡਾਲਾ ਪਿੱਛੇ ਹਟ ਜਾਂਦੇ ਨੇ, ਅਸੀਂ ਡਬਲ ਕਰਤਾ ਸਿਸਟਮ ਇਹ।
ਡਬਲ ਕਰਤਾ, ਯਾਨੀ ਕਿ ਤਾਹਾਂ ਤੋਂ ਵੀ ਮਜ਼ਬੂਤੀ ਰਹੇ, ਥੱਲਿਓਂ ਵੀ ਮਜ਼ਬੂਤੀ,
ਹਾਲਾਂਕਿ ਲੌਕ ਇਹ ਮਹਿੰਗਾ ਹੈਗਾ, ਤਾਂ ਵੀ ਮਹਿੰਗੇ ਕਰਕੇ ਵੀ ਦੋ ਲਾਤੇ ਵੀ ਦਾਣੇ ਨਾ ਨਿਕਲਣ, ਦਾਣੇ ਨਾ ਕਿਸੇ ਪਾਸੋਂ ਨਿਕਲ।
ਦਾਣੇ ਨਾ ਨਿਕਲਣ।
ਕੇਮ ਲੌਕ ਲੱਗਿਆ ਨੂੰ, ਡਾਲਾ ਇੱਕ ਪਾਸੇ ਖੁੱਲਦਾ ਸਾਰਾ ਤੇ ਥੱਲੇ ਨੂੰ ਵੀ ਖੁੱਲਦਾ, ਇਹ ਵਿਚਾਲੋਂ ਵੀ ਖੁੱਲ।
ਠੀਕ ਹੈ, ਠੀਕ ਹੈ ਜੀ। ਹਾਂਜੀ। ਤੇ ਆਹ ਤਿੰਨ ਹੁੱਕਾਂ ਦਾ ਕਿੱਥੋਂ, ਤਿੰਨ ਕੁ ਹੁੱਕਾਂ ਦਾ ਕਿੱਥੋਂ ਸੁੱਝਿਆ ਤੁਹਾਨੂੰ?
ਇਹ ਤਿੰਨ ਹੁੱਕਾਂ ਵੀਰੇ ਲਾਉਣੇ ਅਸੀਂ ਲਾਉਂਦੇ ਸੀ ਭਰਤ ਵਾਲੇ ਟਰਾਲੇ ਤੇ ਪਹਿਲਾਂ ਸ਼ੁਰੂਆਤ ਕਰੀ, ਜਿੱਥੋਂ ਵੀ ਉਹਨੂੰ ਜੇਸੀਬੀ ਧੱਕਾ ਲਾਉਂਦੀ ਹੈ ਚ ਬਾਗਟ ਫਸ ਜਾਂਦਾ, ਬਾਗਟ ਨਹੀਂ ਨਿਕਲਦਾ, ਕੋਈ ਡਾਲੇ ਤੇ ਨਹੀਂ ਝਰੀਟ ਵੱਜਦੀ, ਕਿਤੇ ਹੋਰ ਨਹੀਂ ਵਿੰਗਾ ਹੁੰਦਾ, ਉਹਦੇ ਕਰਕੇ ਫਿਰ ਅਸੀਂ ਸਾਰਿਆਂ ਤੇ ਹੀ ਲਾਉਣ ਲੱਗ ਗਏ।
ਠੀਕ ਹੈ, ਠੀਕ ਹੈ ਜੀ, ਠੀਕ। ਸਾਰਿਆਂ ਦੀ ਲਾਉਣ ਲੱਗ ਗਏ।
ਕੁਛ ਤਾਂ ਗਾਹਕ ਕਹਿ ਕੇ ਲਵਾਉਣ ਲੱਗੇ, ਕੁਛ ਅਸੀਂ ਆਪਦੀ ਮਰਜ਼ੀ ਨਾਲ ਲਾਉਣ ਲੱਗ ਗਏ।
ਠੀਕ ਹੈ। ਇੱਕ ਤੁਹਾਨੂੰ ਮਿੱਤਰੋ ਦਿਖਾਉਣੇ ਆ ਲੌਕ ਹਨਾ ਬਾਈਆਂ ਦਾ। ਤੇ ਆਹ ਦੇਖੋ ਲੌਕ, ਪੂਰਾ ਘੈਂਟ ਲੌਕ ਲਾਇਆ। ਇਹ ਤਾਂ ਸਕੂਟਰ ਵਾਲੇ ਕਲੱਚ ਲੋਡ ਤੇ ਹੈ ਹਨਾ?
ਸਕੂਟਰ ਕਲੱਚ ਲੋਕ, ਹਾਂਜੀ। ਇਹ ਕਲੱਚ ਦੱਬਾਂਗੇ ਤਾਂ ਖੁੱਲੂਗਾ, ਇਹ ਨਹੀਂ ਖੁੱਲਦਾ ਨਹੀਂਗਾ, ਖੁੱਲਦਾ ਨਹੀਂ, ਜਿਵੇਂ ਮਰਜ਼ੀ ਖੋਲੀ ਚੱਲ ਗਿਆ ਆਪਾਂ, ਜਿਵੇਂ ਮਰਜ਼ੀ ਖੋਲੀ ਚੱਲੋ।
ਹਾਂ, ਸਕੂਟਰ ਕਲੱਚ ਲੌਕ ਹੈ। ਠੀਕ ਹੈ ਜੀ। ਨਹੀਂ ਖੁੱਲਦਾ ਨਹੀਂ। ਠੀਕ ਹੈ, ਕਿਵੇਂ ਮਰਜ਼ੀ ਖੋਲੀ ਚੱਲੋ। ਤੇ ਤਬਦੀਲੀ ਬਹੁਤ ਆ। ਜਿਹੜੀਆਂ ਆਹ ਚੀਜ਼ਾਂ ਲਾਈਆਂ ਨੇ ਬਈ, ਇਹ ਕਾਹਦੇ ਵਾਸਤੇ
ਇਹ ਹੁੱਕਾਂ ਲਾਤੀਆਂ, ਜਿਵੇਂ ਝੋਨੇ ਝਾਨੇ ਵਾਲੇ ਵਾਹਣ ਜ਼ਿਆਦਾ ਗਿੱਲੇ ਹੁੰਦੇ, ਜਿੱਥੇ ਬਹਿ ਗਿਆ ਮੂਹਰੇ ਵੀ ਲੱਗੀਆਂ, ਦੋ ਟਰੈਕਟਰ ਮੂਹਰੇ ਪੈ ਜਾਣਗੇ, ਤੇ ਜੇ ਮਗਰ ਨੂੰ ਖਿੱਚਣਾ ਦੋ ਟਰੈਕਟਰ ਤਿੰਨ ਮਗਰ ਪੈ ਜਾਣਗੇ, ਤਿੰਨ ਮਗਰ ਪੈ ਜਾਣਗੇ, ਤਿੰਨ ਲਾਤੀਆਂ ਜੀ, ਇੱਕ ਵਿਚਾਲੇ ਆ ਗਈ, ਦੋ ਸਾਈਡਾਂ ਤੇ ਆਂਗਾ।
ਹਾਂਜੀ, ਠੀਕ ਹੈ ਜੀ। ਤਿੰਨ ਮਗਰ ਪੈ ਜਾਣਗੇ, ਤਿੰਨ ਲਾਤੀਆਂ। ਇਹ ਵੀ ਤਬਦੀਲੀ ਕਰਤੀ, ਇਹ ਵੀ ਤਬਦੀਲੀ ਕਰਤੀ ਹਨਾ।
ਹਾਂਜੀ,
ਤੇ ਡਾਲਾ ਵੀ ਪੂਰਾ ਮਜ਼ਬੂਤੀ ਲੱਗਦਾ ਮੈਨੂੰ, ਤੇ ਤਾਹਾਂ ਲਈ ਜਾਲੀ ਵੀ ਮਜ਼ਬੂਤੀ ਬਣਾਤੀ।
ਡਾਲਾ ਪੂਰਾ ਮਜ਼ਬੂਤੀ ਹੈ, ਬਾਕੀ ਜਾਲੀ ਵੀ ਪੂਰੀ ਹੈਵੀ ਹੈ ਵੀਰੇ।
ਠੀਕ ਹੈ, ਐਂ ਤਾਂ ਨਹੀਂ ਵੀ ਦਾਣੇ ਡੁੱਲ ਜਾਣਗੇ ਭਰਾਵਾ।
ਦਾਣੇ ਨਹੀਂ ਡੁੱਲਦੇ, ਦਾਣੇ ਦਾ ਜਿਵੇਂ ਮਰਜ਼ੀ ਭਰ ਕੇ ਤੋਰੀ ਚੱਲਿਓ, ਦਾਣੇ ਨਹੀਂ ਇਹਦੇ ਚੋਂ ਕਿਰੂਗਾ ਇੱਕ ਵੀ,
ਠੀਕ ਹੈ, ਰੋਡ ਤੇ ਵੀ ਸੱਪ ਵਾਂਗੂ ਮਿਲਦਾ ਤੁਰਿਆ ਜਾਊ ਮੈਨੂੰ ਲੱਗਦਾ।
ਜਮਾ ਮੇਲਦਾ ਜਾਊ ਬਈ, ਜਾਂਦੇ ਵੀ ਹੈ।
ਠੀਕ ਹੈ, ਤੇ ਰੋਡ ਤੇ ਵੀ ਬਾਈ ਕਹਿੰਦਾ ਸੱਪ ਵਾਂਗੂ ਮਿਲਦਾ ਤੁਰਿਆ ਜਾਊ।
ਹਾਂ,
ਆਹ ਫਾਵੜਾ ਜਿਹਾ ਕਿੱਥੋਂ ਲਾਇਆ ਹੈ? ਇਹ ਗੈਂਤੀ
ਇਹ ਲਾਈ ਹੈ ਗੈਂਤੀ ਆਪਣੀ, ਖੁੱਬ ਖੱਬ ਜਾਂਦਾ, ਕੋਈ ਵੀ ਦਿੱਕਤ ਕਹੀ ਹੈ ਨਹੀਂ ਆਪਣੇ ਕੋਲੇ, ਦੋ ਨਟ ਖੋਲੋ ਤੇ ਇਹਨੂੰ ਜਿਹੜੇ ਮਰਜ਼ੀ ਕੰਮ ਲਓ।
ਇਹਦੇ ਨੂੰ ਜਿਹੜੇ ਕੰਮ ਇਸ ਵਾਸਤੇ ਲੱਗੀ ਹੁੰਦੀ ਹੈ,
ਇਹ ਵੈਸੇ ਤਾਂ ਡੈਕੋਰੇਸ਼ਨ ਹੈ, ਪਰ ਇਹ ਹੈ ਮਜ਼ਬੂਤ ਲਾਇਆ ਵਾ ਸਾਡਾ, ਹਾਂ, ਜੁਗਾੜ ਨਹੀਂ ਕਰਕੇ ਲਾਇਆ ਵਾ, ਇਹ ਕੰਮ ਵੀ ਦੇਊਗਾ,
ਮਜ਼ਬੂਤ ਲਾਇਆ ਹੋਇਆ। ਠੀਕ ਹੈ, ਵਿੱਚ ਭਾਈਆਂ ਨੂੰ ਪਤਾ ਨਹੀਂ ਹੋਣਾ ਵੀਰਾ, ਇਹ ਤੁਸੀਂ ਟਰਾਲੀ ਖੁੱਭ ਗਈ ਜਾਂ ਟਰੈਕਟਰ ਖੁੱਭ ਗਿਆ, ਮਿੱਟੀ ਕੱਢਣ ਦੇ ਕੰਮ ਆਉਂਦਾ ਮੂਹਰੇ।
ਮਿੱਟੀ ਕੱਢਣ ਦੇ ਕੰਮ ਆਊਗਾ। ਆਹ ਬੇਲਚਾ ਇਹ ਵੀ ਪੂਰਾ ਹੈਵੀ ਆ, ਵਧੀਆ ਕੰਮ ਦੇਊਗਾ ਇਹ ਵੀ ਕੱਢਣ ਦੇ ਵਾਸਤੇ, ਇਹ ਵੀ ਇਹੀ ਕੰਮ ਆਊਗਾ।
ਠੀਕ ਹੈ ਜੀ, ਇਹ ਵੀ ਇਹੀ ਕੰਮ ਆਊਗਾ। ਠੀਕ ਹੈ, ਤੇ ਆਹ ਕੀ ਚੀਜ਼ ਲਾਤੀ ਬਾਈ?
ਇਹ ਬਾਰੀ ਦਾ ਲੌਕ ਲੱਗ ਗਿਆ ਵੀਰੇ, ਐਦਾਂ ਲੱਗ ਗਿਆ ਇਹ ਬਾਰੀ ਦਾ ਲੌਕ, ਇੱਧਰ ਨੂੰ ਖੁੱਲੂਗਾ ਇਹ
ਇਹ ਬਾਰੀ ਦਾ ਲੋਕ ਏਦਾਂ। ਠੀਕ ਹੈ, ਇਹ ਤਾਂ ਕੰਮ ਹੀ ਪੂਰਾ ਘੈਂਟ ਕਰੀ ਖੜੇ ਹੋ ਤੁਸੀਂ।
ਪੂਰਾ ਘੈਂਟ ਵੀਰੇ।
ਤੇ ਚਲੋ ਇਹ ਤਾਂ ਹੋ ਗਈ ਆਪਣੀ ਬਾਹਰਲੀ ਗੱਲ। ਤੇ ਪੇਂਟ ਕਿਹੜਾ ਕੀਤਾ ਇਹਨੂੰ?
ਪੇਂਟ ਇਹਤੇ ਕਰਿਆ ਵਾ 2K ਦਾ ਵੀਰੇ, 2K ਦਾ, ਹਾਂ 2K ਦਾ ਪੇਂਟ ਹੋਇਆ ਵਾ ਸਾਰਾ।
2K ਦਾ। ਠੀਕ ਹੈ, 2K ਦਾ ਪੇਂਟ ਕੀਤਾ ਹੋਇਆ ਮਿੱਤਰੋ। ਤੇ ਟਰਾਲਾ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਉਹ ਕਰੀਏ ਗੱਲ ਆਪਾਂ ਅੰਦਰਲੀ, ਕਿਉਂ ਆਪਣੇ ਦੇਖਣ ਵਾਲੇ ਸਰੋਤੇ ਆਖਣਗੇ ਵੀ ਇਹ ਚਮਕ ਧਮਕ ਬਾਹਰੋਂ ਦਿਖਾਤੀ, ਅੰਦਰੋਂ ਦਿਖਾ ਨਹੀਂ ਰਹੇ।
ਅੰਦਰ ਵੀ ਇਦਾਂ ਹੀ ਆ ਵੀਰੇ, ਅੰਦਰੋਂ ਵੀ ਦਿਖਾਓ।
ਅੰਦਰ ਕਿਵੇਂ ਹੈ?
ਅੰਦਰ ਇਹਦੇ ਸ਼ਿਪ ਦਾ ਫਰਸ਼ ਲੱਗਿਆ ਹੋਇਆ, ਸ਼ਿਪ ਦਾ ਫਰਸ਼, ਸ਼ਿਪ ਦਾ ਫਰਸ਼ ਖਰਾਬ ਬਹੁਤ ਆਉਂਦਾ, ਪਰ ਆਪਾਂ ਉਹ ਨਹੀਂ ਲੈਤੇ, ਮਹਿੰਗੇ ਫਰਸ਼ ਲੈਤੇ, ਵਧੀਆ ਜਮਾ ਬੇਦਾਗ, ਕਿਤੇ ਇਹਦੇ ਵੈਲਡਿੰਗ ਨਹੀਂ, ਕਿਤੇ ਸੱਲ ਨਹੀਂਗਾ, ਕਿਤੇ ਸੱਲ ਨਹੀਂ।
ਸਿੱਪ ਦਾ। ਠੀਕ, ਠੀਕ ਹੈ ਜੀ। ਠੀਕ, ਕਿਤੇ ਸੱਲ ਨਹੀਂ, ਕਿਤੇ ਵੈਲਡਿੰਗ ਨਹੀਂ, ਬਿਨ ਜੋੜ ਤੋਂ ਹੈ।
ਫਰਸ਼ ਤੁਸੀਂ ਆਪਦੀ ਨੌਲੇਜ ਦੇ ਵਿੱਚ ਤੁਸੀਂ ਫਰਸ਼ ਦੇਖੇ ਹੋਣਗੇ, ਜਾਂ ਤਾਂ ਉਹਦੇ ਵਿੱਚ ਸੱਲ ਹੁੰਦੇ ਆ ਜਾਂ ਉਹਦੇ 'ਚ ਵੈਲਡਿੰਗ ਹੁੰਦਾ।
ਦੇਖੇ ਨੇ ਭਰਾਵਾ।
ਆਹ ਜਮਾ ਟਾਟਾ ਦੇ ਪਲੇਟ ਨਾਲ ਦਾ ਫਰਸ਼ ਆ ਜਮਾ
ਠੀਕ ਹੈ ਜੀ, ਜਮਾਂ ਬਿਲਕੁਲ ਸਾਫ਼ ਪਿਆ।
ਸਾਫ਼ ਹੈ।
ਇਹ ਬਿਨ ਜੋੜ ਤੋਂ ਹੈ ਹੈਗਾ, ਜੋੜ ਦਿਖਾਈ ਨਹੀਂ ਦੇ ਰਿਹਾ ਯਾਰ।
ਨਹੀਂ ਜੋੜ ਹੈਗਾ, ਜੋੜ ਦੇਖੋ ਤੁਸੀਂ ਦੇਖੋ, ਤੁਸੀਂ ਦੇਖੋ ਪਹਿਲਾਂ, ਫਿਰ ਤੁਹਾਨੂੰ ਦੱਸੂ ਮੈਂ ਜੋੜ ਕਿੱਥੇ ਆ।
ਤੁਸੀਂ ਮਿੱਤਰੋ ਕਮੈਂਟਾਂ ਦੇ ਵਿੱਚ ਦੱਸਣਾ ਹਨਾ ਮੈਨੂੰ ਵੀ ਜੋੜ ਕਿੱਥੇ ਆ ਅਸਲ।
ਤੇ ਰਾਜਸਥਾਨੀ ਨੂੰ ਵੀ ਮੈਂ ਅੱਜ ਰੋਕ ਦਿੰਨਾ ਵੀਡੀਓ ਦੇ ਵਿੱਚ ਵੀ ਤੂੰ ਵੀ ਨਾ ਭਰਾ ਜੋੜ ਦੱਸੀ।
ਨਹੀਂ, ਅਸੀਂ ਨਹੀਂ ਦੱਸਦੇ, ਤੁਸੀਂ ਦੱਸਿਓ ਵੀ ਜੋੜ ਕਿੱਥੇ ਜਾ ਰਹੇ।
ਤੇ ਜੋੜ ਤੁਸੀਂ ਦੱਸਣਾ ਵੀ ਕਿੱਥੇ ਹੈ, ਮੈਨੂੰ ਤਾਂ ਭਰਾਵੋ ਦਿਖਾਈ ਨਹੀਂ ਦੇ ਰਿਹਾ ਜੋੜ ਕਿੱਥੇ ਹੈ। ਬਾਕੀ ਪੌਜ਼ ਕਰ ਕਰਕੇ ਵੀਡੀਓ ਦੇਖ ਲਿਓ ਤੇ ਦਿਖਾ ਦੇਣਾ ਵੀ ਜੋੜ ਹੈ ਕਿੱਥੇ ਹੈ। ਤੇ ਹੋਰ ਕੀ ਖਾਸੀਅਤ ਹੈ ਇਹ 'ਚ?
ਹੋਰ ਖਾਸੀਅਤ ਵੀਰੇ, ਟਰਾਲਾ ਨਾ ਇਹ ਜਿੰਨੇ ਸਾਡੇ ਟਰਾਲੇ ਖੜੇ ਆ, ਮਾੜੇ ਇਧਰ ਵੀਡੀਓ ਮਾਰੋ। ਜੇ ਟਰਾਲੇ 20 ਖੜੇ ਆ, ਇਹਦੇ ਵਿੱਚੋਂ 15 ਟਰਾਲੇ ਸਾਡੇ ਬਾਹਰਲੇ ਵੀਰਾਂ ਦੇ ਆ, ਜਿਹੜੇ ਕੈਨੇਡਾ, ਕੋਈ ਕੈਨੇਡਾ ਬੈਠਾ, ਕੋਈ ਲੰਡਨ 'ਚ ਬੈਠਾ, ਕੋਈ ਕਿਤੇ ਬੈਠਾ।
ਬਾਹਰਲੇ ਕੈਨੇਡਾ ਅਮਰੀਕਾ ਬੈਠੇ ਨੇ। ਠੀਕ ਹੈ ਜੀ।
ਪਰ ਅਸੀਂ ਉਹਨਾਂ ਦੇ, ਜਿਵੇਂ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕਰਿਆ, ਉਹਨਾਂ ਦੇ ਵਿਸ਼ਵਾਸ ਤੇ ਕੰਮ ਇੱਕ ਨੰਬਰ ਆ।
ਹਾਂਜੀ, ਠੀਕ ਹੈ ਜੀ,
ਕੋਈ ਵੀ ਇਹਦੇ ਵਿੱਚ ਬੰਦਾ ਕਹੇ ਕਮੀ ਕੱਢ ਦੇ ਵੀ ਬਈ ਆਹ ਕਮੀ, ਉਹ ਸਾਥੋਂ ਸਮੁੰਦਰਾਂ ਪਾਰ ਦੂਰ ਬੈਠੇ ਆ, ਉਹਨਾਂ ਦਾ ਵਿਸ਼ਵਾਸ ਆ, ਪਰ ਅਸੀਂ ਵਿਸ਼ਵਾਸ ਦੇ ਸਿਰ ਤੇ ਹੀ ਕੰਮ ਕਰਕੇ ਦਿੰਦੇ ਹਾਂ।
ਠੀਕ ਹੈ ਜੀ,
ਕੋਈ ਵੀ ਇਹਦੇ ਚ ਐਂ ਲਾਂਭੇ ਵਾਲਾ ਚਲਮਾ ਕੰਮ ਨਹੀਂ।
ਠੀਕ ਹੈ ਜੀ।
ਬਾਕੀ ਤੁਹਾਡੇ ਸਾਹਮਣੇ ਜੇ ਤੁਹਾਨੂੰ ਕੋਈ ਲੱਗਿਆ ਸਾਨੂੰ ਦੱਸ ਦਿਓ।
ਤੇ ਜਿਹੜਾ ਆਪਣਾ ਹਿੱਸਾ ਰਹਿ ਗਿਆ ਥੜਲਾ ਹਿੱਸਾ ਬਾਈ, ਆਪਾਂ ਮਜ਼ਬੂਤੀ ਪੂਰਾ
ਹਾਂਜੀ, ਟਾਟਾ ਦਾ, ਸੌਰੀ, ਰੇਲ ਦਾ ਹਿੱਸਾ ਲੱਗਿਆ ਹੋਇਆ, ਰੇਲ ਦਾ ਹਿੱਸਾ ਲੱਗਿਆ ਹੋਇਆ ਰੇਹ ਨਾਲ।
ਰੇਲ ਦਾ ਹਿੱਸਾ। ਠੀਕ ਹੈ, ਇਹ ਗੱਲ ਮੈਂ ਸੌਰੀ ਭੁੱਲ ਗਿਆ ਸੀ। ਰੇਲ ਨਾਲ।
ਕੋਈ ਵੀ ਚੈਲੰਜ ਕਰ ਜੇ ਬੰਦਾ ਅੱਗੇ ਵੀ ਇਹ ਡੁਪਲੀਕੇਟ ਹੈ, ਤਾਂ ਜਿਹੜੀ ਮਰਜ਼ੀ ਸਜ਼ਾ ਦੇ ਦੇ ਅੱਗੇ।
ਠੀਕ ਹੈ ਜੀ, ਠੀਕ ਹੈ ਜੀ, ਰੇਲ ਨਾਲ ਰੇਲ ਦਾ ਹਿੱਸਾ ਲੱਗਿਆ ਹੋਇਆ।
ਰੇਹ ਨਾਲ ਰੇਲ ਦਾ ਲੱਗਿਆ ਹੋਇਆ ਜੀ, ਰੇਲ ਦਾ ਲੱਗਿਆ ਹੋਇਆ। ਹਾਂਜੀ,
ਹੁਣ ਮੈਨੂੰ ਐਂ ਦੱਸੋ, ਜਿਹੜਾ ਆਹ ਟਰਾਲਾ ਕੈ ਫੁੱਟਾ?
ਇਹ 14-7 ਆ ਜੀ, 14-7
14-7। ਇਹਦੇ ਵਿੱਚ ਕੈ ਇੱਕ ਪੰਪ ਲੱਗੂ ਕਿ ਨਾ ਦੋ?
ਡਬਲ ਲੱਗੇ, ਡਬਲ ਪੰਪ ਲੱਗਿਆ ਇਹ 'ਚ।
ਡਬਲ ਪੰਪ, ਡਬਲ ਪੰਪ ਲੱਗੂ। ਪੰਪ ਵੀ ਕਿਹੜੀ ਕੰਪਨੀ ਦਾ ਲੱਗੂ ਭਰਾ?
ਪੰਪ ਲੱਗਿਆ HS ਦਾ। ਇਹ 17-17 ਟਨ ਦੇ ਦੋ ਲੱਗੇ, 34 ਟਨ ਵੇਟ ਚੱਕੂਗਾ ਜੀ ਇਹ।
34 ਟਨ ਵੇਟ ਚੱਕੂ,
34 ਟਨ ਚੱਕੂਗਾ, 34 ਟਨ ਟਰਾਲੇ 'ਚ ਪੈਂਦਾ ਨਹੀਂ, ਜ਼ਿਮੀਂਦਾਰ ਪਾ ਨਹੀਂ ਸਕਦਾ 34 ਟਨ।
ਪੈਂਦਾ ਨਹੀਂ। ਠੀਕ ਆ,
ਪਾਉਣਾ ਚ ਕਿਨੇ ਮੱਥ ਕੇ ਪਾਲੇ, ਪਰ ਨਾਰਮਲ ਜਿਹੜਾ ਕੰਮ ਲੈਂਦਾ ਉਹ 'ਚ 34 ਟਨ ਨਹੀਂ ਪੈਂਦਾ।
ਠੀਕ ਹੈ ਜੀ। ਯਾਨੀ ਕਿ ਦੋ ਪੰਪ ਹੀ ਚੱਕਣਗੇ,
34 ਟਨ ਦੋ ਪੰਪ ਹੀ ਚੱਕੂ, ਸਲੋ ਪੰਪ ਚੱਕੂ, ਇਹ ਨਹੀਂ ਵੀ ਆਪਾਂ ਨੂੰ ਰੇਸ਼ਾ ਮਰਵਾਉਣੀਆਂ ਪੈਣਗੀਆਂ, ਉਹ ਕਰਨਾ ਪਊ।
ਸਲੋ ਚੱਕੂ,
ਦੂਜੀ ਗੱਲ, ਪਿੱਛੇ ਫੱਲੜ ਨਹੀਂ ਲੱਗਦਾ ਇਹਦਾ।
ਫੱਲੜ ਨਹੀਂ ਲੱਗਦਾ।
80% ਟਰਾਲੇ ਜਦੋਂ ਆਪਾਂ ਲਿਫਟ ਚੱਕ ਦਿੰਨੇ ਆ, ਫੱਲੜ ਥੱਲੇ ਲੱਗਦੇ ਆ ਮਗਰ, ਮਗਰਲਾ ਜਿਹੜਾ ਬੰਪਰ ਲਾਇਆ ਆਪਾਂ, ਇਹ ਨਹੀਂ ਲੱਗਦਾ ਜਮਾ।
ਹਾਂਜੀ, ਠੀਕ ਹੈ। ਤੂੰ ਤਾਂ ਆਪ ਹੀ ਵਧਾਈ ਖੜਾ ਯਾਰ, ਇਹ ਤਾਂ ਲੱਗੂਗੀ, ਜਮੇ ਨਹੀਂ ਲੱਗਦਾ।
ਲਿਫਟ ਥੱਲੇ ਲੱਗੂ, ਜਦੋਂ ਲਿਫਟ ਚੱਕਤੀ ਧਰਤੀ ਤੋਂ 1 ਫੁੱਟ ਉੱਚਾ ਰਹੂ ਇਹ, ਤੇ ਟਰਾਲਾ ਵੀ ਸੀਖਪਲ ਖੜਾ ਹੋ ਜਮਾ।
ਹਾਂਜੀ, 1 ਫੁੱਟ ਸੀਖਪਾਲ।
ਜਦੋਂ ਲਿਫਟ ਚੱਕਤੀ, ਦਾਣੇ ਝਟਕਾ ਮਾਰਨ ਦੀ ਲੋੜ ਨਹੀਂ, ਕੇਰਾਂ ਲਿਫਟ ਚੱਕਦੇ ਉੱਥੇ ਢੇਰੀ ਹੋਣਗੇ।
ਠੀਕ ਹੈ।
ਇਹ ਚਾਹੇ ਸਾਡਾ 20 ਫੁੱਟਾ ਟਰਾਲਾ, ਚਾਹੇ ਸਾਡਾ 18, ਚਾਹੇ ਸਾਡਾ 14, ਇਹ ਸਾਰਿਆਂ 'ਚ ਇਹੀ ਖਾਸੀਅਤ ਆ ਸਾਡੇ ਟਰਾਲੇ।
ਹਾਂਜੀ, ਤੇ ਫਿਰ ਆਹ ਟੂਲ ਟਾਲ ਜੇ ਵੀ ਆਪਾਂ ਅੰਦਰੋਂ ਦੇਖ ਹੀ ਲੈਨੇ ਆ ਹਨਾ, ਤੇ ਉਹ ਟੂਲਾਂ ਤੇ ਤਾਂ ਨਹੀਂ ਖੜਦਾ ਕੋਈ ਦਾਣਾ ਦੂਣਾ?
ਦੇਖੋ ਸਾਰੇ ਜੀ। ਨਾ ਨਾ ਜੀ, ਟਰਾਲਾ ਲਿਫਟ ਹੀ ਫੁੱਲ ਚੱਕੀ ਜਾਂਦੀ, ਸਿਰੇ ਜਾਂਦੀ ਲਿਫਟ, ਫੁੱਲ ਚੱਕੀ ਜਾਂਦੀ ਲਿਫਟ ਵੀਰੇ,
ਲਿਫਟ ਫੁੱਲ ਚੱਕੀ ਜਾਂਦੀ ਹੈ। ਠੀਕ ਹੈ, ਇੱਥੇ ਵੀ ਨਹੀਂ ਦਾਣਾ ਖੜਦਾ।
ਦਾਣਾ ਨਹੀਂ ਖੜਦਾ ਕਿਤੇ ਵੀ।
ਤੇ ਮੈਨੂੰ ਲੱਗਦਾ ਦਾਣਾ ਸਾਡੇ ਯਾਰ ਪਾਣੀ ਵੀ ਨਹੀਂ ਖੜਨਾ
ਪਾਣੀ ਨੇ ਤਾਂ ਖੜਨਾ ਕੀ ਹੈ, ਦਾਣਾ ਤਾਂ ਖੜੂਗਾ, ਪਾਣੀ ਨੇ ਵੀ ਨਹੀਂ ਖੜਨਾ।
ਹੈ, ਪਾਣੀ ਨੇ ਵੀ ਨਹੀਂ ਖੜਨਾ ਹਨਾ। ਤੇ ਮੈਨੂੰ ਐਂ ਦੱਸੋ ਤੁਸੀਂ, ਹੁਣ ਟਰਾਲੇ ਤਾਂ ਕਾਫੀ ਖੜੇ ਨੇ, ਮੈਂ ਕਿਹਦੇ ਬਾਰੇ ਪੁੱਛਾਂ, ਕਿਹਦੇ ਬਾਰੇ ਛੱਡਾਂ?
ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਦੇ ਬਾਰੇ ਪੁੱਛੋ ਜੀ।
ਹਾਂ, ਤੇ ਹੁਣ ਆਹ ਰੰਗ ਵੀ ਕੀਤਾ ਪਿਆ ਤੁਸੀਂ ਅਰਜਨ ਨੂੰ ਵਾਲਾ, ਇਹਦੇ ਬਾਰੇ ਦੱਸੋ ਵੀ ਕੈ ਫੁੱਟਾ ਕੈ ਉਹ ਹੈ?
ਹਾਂਜੀ, ਇਹ ਅਰਜਨ ਨੋ ਵਾਲਾ। ਹਾਂਜੀ, ਇਹ 13 ਫੁੱਟ ਆ ਬਈ, 13-7।
13 ਫੁੱਟਾ, 13-7।
ਹਾਂਜੀ,
ਇਹਦੇ ਵਿੱਚ ਕੀ ਤਬਦੀਲੀਆਂ ਕੀਤੀਆਂ ਨੇ, ਕੀ ਕੁਛ ਕੀਤਾ ਇਹਦੇ ਵਿੱਚ?
ਤਬਦੀਲੀਆਂ ਬਸ ਇਹਦੇ 'ਚ ਵੀ ਉਹੀ ਸੇਮ ਹੈ ਜੀ ਸਾਰਾ ਕੁਝ, ਫਿਊਚਰ ਸੇਮ ਹੀ ਹੈ ਸਾਰੇ।
ਫਿਊਚਰ ਸੇਮ ਨੇ। ਠੀਕ ਹੈ। ਤੇ ਬਾਕੀ ਜਿਹੜੇ ਹੁਣ ਆਪਣੀ ਗੱਲ ਰਹਿ ਗਈ ਚਾਦਰ ਦੀ ਬਾਈ, ਜਿਵੇਂ ਤੁਸੀਂ ਉਹ ਟਰਾਲੇ 'ਚ ਆਪਾਂ ਨਿਗਾਹ ਮਰਵਾ ਕੇ ਆਏ ਸੀ ਹਨਾ ਭਰਾ, ਟਰਾਲੇ ਤਾਂ ਤਕਰੀਬਨ ਇੱਕੋ ਜਿੱਕੇ ਨੇ, ਕੋਈ ਵੱਧ ਕੋਈ ਘੱਟ, ਤੇ ਇੱਧਰ ਮੰਜਾ ਜਿਹਾ ਵੀ ਲੱਗਿਆ ਹੋਇਆ ਹਨਾ, ਮੰਜੇ ਵੀ ਲੱਗੇ ਹੋਏ ਨੇ, ਉਹ ਵੀ ਤੁਸੀਂ ਬਾਈਆਂ ਤੋਂ ਲਵਾ ਸਕਦੇ ਹੋ।
ਹਾਂਜੀ, ਹਾਂਜੀ, ਮੰਜੇ ਵੀ ਲੱਗੇ ਹੋਏ ਜੀ।
ਵੀ ਜੇ ਬਾਈ ਆਪਾਂ ਗੱਲ ਕਰੀਏ ਵੀ ਕਹਿ ਗਏ ਤੁਸੀਂ ਚਾਦਰ ਲਾਉਣੇ ਹੋ ਇਹ,
ਜਿਹੜਾ ਸਾਡਾ ਆਪਦਾ ਸਿਸਟਮ ਹੈ ਜੀ ਲਾਉਣ ਦਾ, ਉਹ ਅਸੀਂ ਫਰਸ਼ ਲਾਉਣਾ 6 mm, ਸ਼ੈਡ ਲਾਉਣੇ 3 mm।
ਹਾਂਜੀ, ਠੀਕ ਹੈ ਜੀ,
ਜੇ ਕੋਈ ਗਾਹਕ ਦੀ ਚੋਇਸ ਹੈ ਸ਼ੈਡ 4 mm ਲਵਾਉਣੀ ਹੈ ਜਾਂ ਕਿਸੇ ਨੇ ਫਰਸ਼ 5 mm ਲਵਾਉਣੀ ਹੈ, ਜੇ ਕਿਸੇ ਨੇ ਸ਼ਿਪ ਦਾ ਲਵਾਉਣਾ ਉਹ ਵੀ ਲੱਗ ਜੂਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜੀ ਅਸੀਂ ਆਪਦੇ ਸਿਸਟਮ ਨਾਲ ਬਣਾਉਣੇ ਆ ਉਹ ਅਸੀਂ ਇਸ ਹਿਸਾਬ ਨਾਲ ਲਾਉਣੇ ਆ, ਇਹ ਹਿਸਾਬ ਨਾਲ ਲਾਉਣੇ।
ਹੁਣ ਉਹ ਇਸ ਹਿਸਾਬ ਨਾਲ ਬਣਾਉਣੇ। ਜੇ ਆਪਾਂ ਭਰਾ ਹੁਣ ਸਾਈਡ ਪੱਤੀਆਂ ਦੀ ਗੱਲ ਕੀਤੀ ਜਾਵੇ, ਇਹ ਸਾਈਡ ਪੱਤੀਆਂ ਦੀ ਤੁਸੀਂ ਕਿੰਨੀ ਕੁ ਮਜ਼ਬੂਤੀ ਬਣਾਉਣੇ ਹੋ, ਕਿੰਨਾ ਕੁ ਝਾੜ ਕੇ ਕੰਮ ਕਰਦੇ ਹੋ ਜਾਂ ਬਰੀਕੀ?
ਹਾਂਜੀ, ਇਹ ਤਾਂ ਜੇ ਤੁਸੀਂ ਉੱਧਰ ਦੇਖੋ ਟਰਾਲੇ ਸਾਡੇ ਬਣਦੇ ਤਾਂ ਤੁਹਾਨੂੰ ਬਿਹਤਰ ਪਤਾ ਲੱਗੂ।
ਹਾਂਜੀ ਹਾਂਜੀ,
ਇਹਦੇ 'ਚ ਵੈਲਡਿੰਗ ਦੀ ਫੁੱਲ ਸਫਾਈ, ਜਿਹੜਾ ਗ੍ਰਾਈਂਡਰ ਮਾਰਨਾ, ਬੁਰਸ਼ ਮਾਰਨਾ, ਉਹਦੀ ਫੁੱਲ ਸਫਾਈ, ਪੇਂਟ ਦੀ ਤਾਂ ਹੋਣੀ ਹੋਣੀ ਹੈ, ਪੇਂਟ ਤੁਹਾਡੇ ਸਾਹਮਣੇ ਆ ਬਾਈ।
ਠੀਕ ਹੈ ਜੀ।
ਸਾਰਾ ਕੰਮ ਇੱਕ ਨੰਬਰ ਹੈ, ਪੂਰੀ ਗੌਰ ਦੇ ਨਾਲ ਕੰਮ ਹੋਣਾ, ਕਿਉਂਕਿ ਕੰਪੀਟੀਸ਼ਨ ਆ ਵੀਰੇ।
ਸਾਰਾ ਕੰਮ ਕੰਪੀਟੀਸ਼ਨ ਹੈ।
ਕਿਸੇ ਨਾਲ ਕੰਪਰੋਮਾਈਜ਼ ਕਰਨ ਦੀ ਬਜਾਏ, ਆਪਾਂ ਕਿਸੇ ਨਾਲ ਲੜਨ ਦੀ ਬਜਾਏ ਆਪਦੇ ਕੰਮ ਤੇ ਜ਼ੋਰ ਦਿੰਦੇ ਬਈ ਅਸੀਂ।
ਠੀਕ ਹੈ ਜੀ,
ਕਿਸੇ ਨਾਲ ਆਪਣਾ ਕੋਈ ਵੈਰ ਨਹੀਂ, ਕਿਸੇ ਨਾਲ ਕੋਈ ਆਪਣਾ ਹੀਰਖਾ ਨਹੀਂ, ਆਪਾਂ ਆਪਦੇ ਕੰਮ ਤੇ ਜ਼ੋਰ ਦੇਣਾ, ਕੁਆਲਿਟੀ ਬਣਾ ਕੇ ਦਿੰਦੇ ਆ ਵੀਰੇ, ਕੁਆਲਿਟੀ ਬਣਾ ਕੇ ਦਿੰਦੇ ਆ।
ਠੀਕ ਹੈ ਜੀ। ਕੁਆਲਿਟੀ ਬਣਾ ਕੇ ਦਿੰਦੇ ਹੋ, ਠੀਕ ਹੈ। ਤੇ ਜੇ ਰਾਜਸਥਾਨੀ ਆਪਾਂ ਬਾਈ ਗੱਲ ਕਰੀਏ ਪ੍ਰਾਈਜ਼ ਰੇਟਾਂ ਦੀ ਜਾਂ ਉਹ ਤੁਸੀਂ ਫੋਨ ਤੇ ਕਹਿਤਾ ਡਿਸਕਸ ਕਰਾਂਗੇ।
ਹਾਂਜੀ, ਡਿਸਕਸ ਬਾਕੀ ਉਹ ਹਰੇਕ ਗਾਹਕ ਦੀ ਚੋਇਸ ਹੈ ਜੀ।
ਹਾਂਜੀ,
ਰੇਟ ਜਿਹੜਾ ਜਿਹੜੇ ਢੰਗ ਨਾਲ ਕੰਮ ਕਰਾਉਣਾ ਉਸ ਹਿਸਾਬ ਨਾਲ, ਮੌਕੇ ਦੀ ਗੱਲ ਆ ਬਈ, ਮੌਕੇ ਦੀ ਗੱਲ ਆ।
ਮੌਕੇ ਦੀ ਗੱਲ ਹੈ। ਬਾਕੀ ਤੁਸੀਂ ਇੱਕ ਗੱਲ ਮੈਨੂੰ ਬਹੁਤ ਸੋਹਣੀ ਕਹੀ ਸੀ, ਕਹਿੰਦੇ ਅਸੀਂ ਕਿਲੋਆਂ ਦੇ ਵਿੱਚ ਵੀ ਦੇ ਦਿੰਦੇ ਆ, ਕਿਲੋਆਂ ਦੇ ਵਿੱਚ।
ਹਾਂਜੀ, ਕਿਲੋਆਂ 'ਚ ਵੀ ਦੇ ਦਿੰਦੇ ਬਾਈ, ਕਿਲੋਆਂ 'ਚ ਵੀ ਦੇ ਦਿੰਦੇ, ਕਿਉਂਕਿ ਕੋਈ ਸਾਰੇ ਜ਼ਿਮੀਂਦਾਰ ਵੀਰੇ ਇੱਕੋ ਜਿਹੇ ਨਹੀਂ ਹੁੰਦੇ।
ਠੀਕ ਹੈ,
ਕੋਈ ਮੇਰੇ ਅੱਗੇ ਟਾਈਮ ਪਾਸ ਕਰਦਾ, ਕਿਸੇ ਕੋਲੇ ਅੰਨਾ ਪਿਆ, ਕੋਈ ਵਿਚਾਰਾ ਲੈ, ਜਿਹੋ ਜਿਹਾ ਬੰਦਾ ਗਾਹਕ ਕਹਿੰਦਾ ਵੀ ਸਾਨੂੰ ਇਹੋ ਜਿਹਾ ਟਰਾਲਾ ਚਾਹੀਦਾ ਬਈ, ਉਹ ਜਿਹਾ ਹੀ ਦੇਵਾਂਗੇ, ਉਹੋ ਜਿਹਾ ਟਰਾਲਾ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਉਹੋ ਜਿਹੀ ਦੇਵੋਗੇ ਤੇ ਜਮਾ ਸੌਦਾ, ਉਹ ਜ਼ਿੰਮੇਵਾਰੀ ਹੋ।
ਉਹ ਜ਼ਿੰਮੇਵਾਰੀ ਹੋਊ, ਉਹ ਜ਼ਿੰਮੇਵਾਰੀ ਹੋਊ ਸ਼ੁੱਧ ਦੀ।
ਠੀਕ ਹੈ। ਇੱਕ ਬਹੁਤ ਸੋਹਣਾ ਕੰਮ ਕੀਤਾ ਤੁਸੀਂ, ਸੈੱਟ ਸੱਤੀ ਖੜੇ ਹੋਣਾ, ਚਾਹੇ ਅਗਲਾ ਮਹੀਨਾ ਖੜਾ ਰਵੇ ਖਰੀਦ ਕੇ।
ਇਹ ਵੀਰੇ ਦਿੱਕਤ ਆਉਂਦੀ ਸੀ ਟਰਾਲੇ ਜਦੋਂ ਪੇਂਟ ਹੋ ਗਏ ਜਾਂ ਪੇਂਟ ਤੋਂ ਬਿਨਾਂ ਖੜੇ ਆ, ਟਰਾਲੇ ਖਰਾਬ ਹੁੰਦੇ ਆ, ਕਿਉਂਕਿ ਮੌਸਮ ਹੀ ਇਹੋ ਜਿਹਾ, ਸਿਆਲ 'ਚ ਤਾਂ ਧੁੰਦਾਂ ਪੈਂਦੀਆਂ, ਆਹ ਹੁਣ ਮੀਂਹ ਪਈ ਜਾਂਦੇ ਆ, ਹੁਣ ਸਾਨੂੰ ਟੈਨਸ਼ਨ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਟਰਾਲਾ ਰੈਡੀ ਹੋਇਆ, ਰੰਗ ਹੋਇਆ, ਅੰਦਰ ਖੜਾ, ਤੁਸੀਂ ਹੁਣ ਹੀ ਲਾ ਲਓ ਵੀ
ਹਾਂਜੀ, ਇੱਧਰ ਖੜਾ, ਪੇਂਟ ਦੂਜੇ ਪਾਸੇ ਹੁੰਦਾ, ਕਲਰ ਇੱਧਰ, ਰੰਗ ਪੇਂਟ ਵਾਲਾ ਅਲੱਗ ਹੈ।
ਕਲਰ ਇੱਧਰ ਹੁੰਦਾ, ਪੇਂਟ ਵਾਲਾ ਅਲੱਗ ਆ ਜੀ ਆਪਣਾ। ਹੁਣ ਹੀ ਤੁਸੀਂ ਲਾ ਲਓ ਵੀ ਟਰਾਲੇ ਘੱਟੋ ਘੱਟ 15-20 ਤਿਆਰ ਹੋਏ ਖੜੇ ਆ।
ਠੀਕ ਹੈ ਜੀ,
ਖੜੇ ਕਿਉਂ ਆ ਇਹ? ਥੋੜ੍ਹੇ ਜਿਹਾ ਸਰਾਧ ਚੜ੍ਹ ਗਏ ਸੀ ਵਿੱਚ, ਜ਼ਿਮੀਂਦਾਰ ਭਾਈ ਦਿੱਕਤ ਮੰਨਦੇ ਆ ਵੀ ਅਸੀਂ ਭਾਈ ਮਗਰੋਂ ਲੈ ਕੇ ਜਾਵਾਂਗੇ, ਪਰ ਜੇ ਸਾਡੇ ਅੰਦਰ ਨਾ ਖੜੇ ਹੁੰਦੇ ਤਾਂ ਸਾਡੀ ਇਹ ਰੰਗ ਰੁੰਗ ਸਾਰਾ ਫਰਕ ਪੈ ਜਾਂਦਾ ਬਾਈ, ਕਿਉਂਕਿ ਜਿਹੜਾ ਤਾਜ਼ਾ ਤਾਜ਼ਾ ਪੇਂਟ ਆ ਉਹ ਤਾਂ ਅੰਦਰ ਹੀ ਭਾਲਦਾ।
ਠੀਕ ਹੈ ਜੀ, ਠੀਕ ਹੈ ਜੀ। ਥੋੜ੍ਹਾ ਜਿਹਾ ਵੀ ਫਰਕ ਪੈਂਦਾ। ਹਾਂ, ਤੇ ਉਹ ਠੀਕ ਹੈ। ਰਾਜਸਥਾਨੀ ਜੀ ਹੁਣ ਇੱਕ ਤਾਂ ਲੋਕੇਸ਼ਨ, ਇੱਕ ਮੋਬਾਈਲ ਨੰਬਰ ਦੱਸ।
ਲੋਕੇਸ਼ਨ ਸਾਡੀ ਹੈਗੀ ਬਠਿੰਡਾ ਜ਼ਿਲ੍ਹਾ, ਬਠਿੰਡੇ ਜ਼ਿਲ੍ਹੇ ਦੇ ਨੇੜੇ ਸ਼ਹਿਰ ਰਾਮਪੁਰਾ ਫੂਲ, ਰਾਮਪੁਰਾ ਫੂਲ ਦੇ ਨੇੜੇ ਪਿੰਡ ਵਾਲਿਆਂ ਵਾਲੀ ਆ ਵੀਰੇ, ਯਾਨੀ ਕਿ ਜਿਹੜਾ ਥਰਮਲ ਪਲਾਂਟ ਆ ਜਾਂਦਾ ਨੇੜੇ ਲਹਿਰੇ ਮੁਹੱਬਤ ਵਾਲਾ, ਉਹਦੇ ਨਜ਼ਦੀਕ ਹੀ ਆ ਗਿਆ ਆਪਣਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਮੋਬਾਈਲ ਨੰਬਰ ਹੈਗਾ 9815550883, ਇੱਕ ਹੈਗਾ 78890 12068। ਦੋ ਨੰਬਰ ਹੈ ਵੀਰੇ, ਦੋਨਾਂ ਤੇ WhatsApp ਚੱਲਦਾ, ਜਿਹੜੇ ਤੇ ਮਰਜ਼ੀ ਹੈਲੋ ਕਰਕੇ ਫੋਟੋ ਮੰਗਾਓ, ਕੁਛ ਮਰਜ਼ੀ ਮੰਗਾਓ ਸਕਦੇ।
ਠੀਕ ਹੈ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ ਵੀਰੇ ਜਾਣਕਾਰੀ। ਓਕੇ ਵੀਰੇ।
ਲਓ ਵੀ ਮਿੱਤਰੋ, ਹੁਣ ਵੀਡੀਓ ਦੱਬ ਕੇ ਕਰ ਦਿਓ ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਅਗਲੀ ਵੀਡੀਓ ਨਾਲ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।